ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਕਤੂਰੇ ਡਬਲ ਕੋਟ ਵੀ ਆ ਤੇ ਸਿੰਗਲ ਕੋਟ ਵੀ ਆ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰੇ ਆਪਣਾ?
ਸੋਨਾ ਸਿੱਧੂ, ਪਿੰਡ ਘੰਡਾ ਬੰਨਾ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ ਬਾਈ, ਕਤੂਰੇ ਦੀ ਜਾਣਕਾਰੀ ਦਿਓ ਜੀ।
ਆਹ ਟਵਾਈ ਕਲਚਰ ਦਾ ਬੱਚਾ ਜੀ, ਆਪਾਂ ਦਸ ਹਜ਼ਾਰ ਰੁਪਇਆ ਦੇ ਦਾਂਗੇ ਜੀ।
ਹਾਂਜੀ। ਠੀਕ ਆ, ਰੇਟ ਇਹਦਾ ਦਸ ਹਜ਼ਾਰ।
ਹਾਂਜੀ।
ਤੇ ਇੱਧਰਲੇ ਵੀਰੇ?
ਤੇ ਡਬਲ ਕੋਟ ਬੱਚਾ ਜੀ ਜਰਮਨ ਦੇ, ਤੇ ਇਹ ਆਪਾਂ ਰੇਟ ਦੇ ਦਾਂਗੇ ਬਾਰਾਂ ਹਜ਼ਾਰ ਦਾ ਮੇਲ ਤੇ ਦਸ ਹਜ਼ਾਰ ਦੇ ਫੀਮੇਲ ਜੀ।
ਹਾਂਜੀ। ਠੀਕ ਆ, ਮੇਲ ਤੇ ਫੀਮੇਲ ਦਿਖਾਓ ਚੱਕ ਕੇ।
ਹਾਂਜੀ।
ਦਿਖਾ ਦਿਓ ਮਾੜਾ ਚੱਕ ਕੇ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਇਹ ਡਬਲ ਕੋਟ ਆ ਜੀ।
ਹਾਂਜੀ, ਇਹਨੂੰ ਲੌਂਗ ਵੀ ਕਹਿ ਦਿੰਦੇ ਆ।
ਲਓ ਜੀ। ਹਾਂਜੀ।
ਇਹ ਡਬਲ ਕੋਟ ਲੌਂਗ ਕੋਟ ਬੱਚਾ ਜੀ, ਦੇਖੋ ਪੂਰੀ ਜੱਤ ਵਾਲੇ ਪੂਰੇ ਸੋਹਣੇ ਆ ਜੀ ਕੁਆਲਿਟੀ।
ਠੀਕ ਆ, ਠੀਕ ਆ ਜੀ।
ਲਾਈਫ ਟਾਈਮ ਗਾਰੰਟੀ ਹੋਊ ਆਪਣੀ ਕੁਆਲਿਟੀ ਦੀ।
ਠੀਕ ਆ, ਠੀਕ ਆ। ਤੇ ਦੂਜਾ ਬਾਈ?
ਇਹ ਸਿੰਗਲ ਕੋਟ ਆ ਜੀ।
ਠੀਕ ਆ, ਇਹ ਕਿੰਨੇ ਦੇ ਆ?
ਇਹਦਾ ਮੇਲ ਰੇਟ ਅੱਠ ਹਜ਼ਾਰ ਰੁਪਇਆ ਜੀ, ਫੀਮੇਲ ਦਾ ਪੰਜ ਹਜ਼ਾਰ ਰੁਪਇਆ ਜੀ।
ਹਾਂਜੀ। ਲਓ ਜੀ, ਇਹ ਵੀ ਦੇਖ ਸਕਦੇ ਹੋ।
ਹਾਂਜੀ।
ਠੀਕ ਆ ਜੀ। ਪਹੁੰਚ ਕਿੱਥੇ ਕਰਾ ਵੀਰੇ?
ਪਹੁੰਚ ਦੋ ਸੌ ਕਿਲੋਮੀਟਰ ਤੱਕ ਕਰ ਦਾਂਗੇ ਜੀ, ਢਾਈ ਸੌ ਤੱਕ, ਤੇ ਯਾਰ ਉਹਦਾ ਰੇਟ ਅੱਡ ਲੱਗੂ ਜੀ।
ਠੀਕ ਹੈ, ਠੀਕ ਆ, ਠੀਕ ਆ।
ਹਾਂਜੀ।
ਇਹਦੇ ਬੱਚੇ ਬਾਈ?
ਹਾਂਜੀ, ਇਹਦੇ ਬੱਚੇ ਜੀ ਸਟੱਡ ਦੇ।
ਠੀਕ ਆ। ਇਹ ਕਿਹੜੀ ਨਸਲ, ਕਿਹੜਾ ਵੱਜਦਾ ਜੀ?
ਇਹ ਵਿਲੀਅਮ ਲਾਈਨ ਦਾ ਜੀ ਸਟੱਡ ਆਪਣੇ ਕੋਲ।
ਵਿਲੀਅਨ ਲੈਣ ਦਾ ਸਟਾਰਟ। ਠੀਕ ਆ।
ਹਾਂਜੀ।
ਲੈ ਬੱਚਾ ਬਹੁਤ ਪਿਆਰਾ ਭਰਾ, ਦੇਖ ਸਕਦੇ ਹੋ। ਇਹ ਕਿੰਨੇ ਦੱਸਿਆ ਬਾਈ?
ਇਹ ਦਸ ਹਜ਼ਾਰ ਦਾ ਦੇ ਦਾਂਗੇ ਜੀ।
ਮਾੜਾ ਮੋਟਾ ਮਾਨ ਤਾਨ ਹੋਰ?
ਹਾਂ, ਕਰ ਦਾਂਗੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਫੋਲੋ ਕਰਕੇ ਆਊਗਾ ਚੈਨਲ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਚੈੱਕ ਕਰ ਸਕਦੇ ਹੋ ਬੱਚੇ ਬੱਚੇ ਕਤੂਰੇ ਕਤੂਰੇ ਜਰਮਨ ਤੇ ਸਿੰਗਲ ਕੋਟ ਤੇ ਡਬਲ ਕੋਟ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.